Sarbjit sangrurvi ਦੀ ਕਵਿਤਾ। ਖੜ੍ਹਿਆ ਇੰਤਜ਼ਾਰ ਵਿੱਚ ਜਿਸਦੇ ਵੀ, ਖੜ੍ਹਿਆ ਇੰਤਜ਼ਾਰ ਵਿੱਚ ਜਿਸਦੇ ਵੀ, ਇੰਤਜ਼ਾਰ ਵਿੱਚ ਜਿਸਦੇ ਵੀ, ਨਾ ਆ ਕਿਸੇ ਮੁਖ ਦਿਖਾਇਆ ਏ, ਨਾ ਆ ਕਿਸੇ ਮੁਖ ਦਿਖਾਇਆ ਏ। ਲੋਕੀ ਕਹਿੰਦੇ ਤੂੰ ਕਾਹਦਾ ਸ਼ਾਇਰ, ਲੋਕੀ ਕਹਿੰਦੇ ਤੂੰ ਕਾਹਦਾ ਸ਼ਾਇਰ, ਤੂੰ ਕਾਹਦਾ ਸ਼ਾਇਰ, ਤੇਰਾ ਸ਼ੇਅਰ ਸਮਝ ਨਾ ਆਇਆ ਏ, ਤੇਰਾ ਸ਼ੇਅਰ ਸਮਝ ਨਾ ਆਇਆ ਏ। ਹਰ ਕਿਸੇ ਤੋਂ ਕਈ ਵਾਰੀ ਸੁਣ ਸੰਗਰੂਰਵੀ, ਹਰ ਕਿਸੇ ਤੋਂ ਕਈ ਵਾਰੀ ਸੁਣ ਸੰਗਰੂਰਵੀ, ਧੋਖੇ ਤੇ ਧੋਖਾ ਖਾਇਆ ਏ, ਧੋਖੇ ਤੇ ਧੋਖਾ ਖਾਇਆ ਏ। ਵਫਾ ਦਾ ਤੋਹਫਾ ਕਦੇ ਵੀ, ਵਫਾ ਦਾ ਤੋਹਫਾ ਕਦੇ ਵੀ, ਵਫਾ ਦਾ ਤੋਹਫਾ ਕਦੇ ਵੀ, ਨਾ ਹਿੱਸੇ ਸਾਡੇ ਕਦੇ ਆਇਆ ਏ, ਨਾ ਹਿੱਸੇ ਸਾਡੇ ਕਦੇ ਆਇਆ ਏ। ਵਫਾ ਦਾ ਤੋਹਫਾ।